Students, next pstet civics ਦੇ ਕੁਐਸਚਨ ਕਰ ਲਓ ਤਿਆਰੀ, ਥੋੜੇ ਦਿਨ ਰਹਿ ਗਏ, ਠੀਕ ਹੈ। ਲਾਈਕ ਕਰਨਾ, ਸ਼ੇਅਰ ਕਰਨਾ ਵੀਡੀਓ ਨੂੰ, ਤੁਹਾਡੇ ਕੰਮ ਦੀਆਂ ਸਾਰੀਆਂ ਕਰਾਉਂਗੀ, ਇੰਪੋਰਟੈਂਟ ਕੁਐਸਚਨ ਹੀ ਕਰਾਉਣੇ, ਠੀਕ ਹੈ। ਜਿਹੜੇ ਨਹੀਂ ਹੈਗੇ ਮੈਂ ਛੱਡ ਦੇਣੇ ਆ। ਇਹਨਾਂ ਵਿੱਚੋਂ ਕਹਿੰਦੇ ਕਿਸ ਰਾਜ ਵਿੱਚ ਪੰਚਾਇਤੀ ਰਾਜ ਪ੍ਰਣਾਲੀ ਨਹੀਂ ਹੈ? ਅਰੁਣਾਚਲ ਪ੍ਰਦੇਸ਼ ਦੇ ਵਿੱਚ ਨਹੀਂ ਹੈ। ਸੁਤੰਤਰ ਭਾਰਤ ਦੇ ਪਹਿਲੇ ਭਾਰਤੀ ਗਵਰਨਰ ਜਨਰਲ ਕੌਣ ਸਨ? ਚੱਕਰਵਰਤੀ ਰਾਜਾ ਗੋਪਾਲਚਾਰੀ। ਅੱਗੇ ਇਹਨਾਂ ਵਿੱਚੋਂ ਕਿਹੜਾ ਸਾਲ ਦੇਸ਼ ਵਿੱਚ ਪਹਿਲੀ ਰਾਸ਼ਟਰ ਆਪਾਤਕਾਲ ਦੀ ਘੋਸ਼ਣਾ ਕੀਤੀ ਗਈ ਸੀ? 26 ਅਕਤੂਬਰ 1962 ਦੇ ਵਿੱਚ। ਇਹਨਾਂ ਵਿੱਚੋਂ ਕਹਿੰਦੇ ਭਾਰਤ ਦੇ ਸੰਵਿਧਾਨ ਸਭਾ ਦੇ ਸਥਾਈ ਮੈਂਬਰ ਸਨ ਰਾਜਿੰਦਰ ਪ੍ਰਸਾਦ, ਠੀਕ ਹੈ। ਸਥਾਈ ਮੈਂਬਰ ਸੀਗੇ ਡਾਕਟਰ ਰਾਜਿੰਦਰ ਪ੍ਰਸਾਦ ਜਿਹੜੇ ਸੀਗੇ, ਠੀਕ ਹੈ। ਤੇ ਨੈਕਸਟ ਹੈ, ਜਵਾਹਰ ਲਾਲ ਨਹਿਰੂ ਦੀ ਇਹਨਾਂ ਵਿੱਚੋਂ ਕਿਸ ਪਾਰਟੀ ਦੇ ਮੈਂਬਰ ਸਨ? ਇਹ ਪਤਾ ਹੋਣਾ, ਇੰਡੀਅਨ ਨੈਸ਼ਨਲ ਕਾਂਗਰਸ ਦੇ ਸੀਗੇ, ਠੀਕ ਹੈ। ਤੇ ਪਹਿਲੀ ਮਹਿਲਾ ਪ੍ਰਧਾਨ ਮੰਤਰੀ ਕੌਣ ਸੀ? ਇੰਦਰਾ ਗਾਂਧੀ, 1966 ਚ ਬਣੀ ਸੀਗੀ। ਨੈਕਸਟ ਹੈ, ਅੱਗੇ ਕਰ ਲਓ ਤੁਸੀਂ, ਪੰਚਾਇਤ ਦੇ ਮੈਂਬਰ ਜਿਹੜੇ ਆ ਨਾਮਾਂਕਿਤ ਕਰਦਾ ਹੈ, ਕੌਣ ਕਰਦਾ ਹੈ? ਸੰਬੰਧਿਤ ਖੇਤਰੀ ਚੋਣ ਖੇਤਰਾਂ ਦੇ ਮਤਦਾਤਾ, ਠੀਕ ਹੈ। ਵਰਤਮਾਨ ਵਿੱਚ ਕਿਹੜੀ ਲੋਕ ਸਭਾ ਹੈ? ਇਹ 17ਵੀਂ ਲੋਕ ਸਭਾ ਆ ਵਰਤਮਾਨ ਸਮੇਂ ਵਿੱਚ। ਲੋਕ ਸਭਾ ਦੇ ਮੈਂਬਰ ਬਣਨ ਦੀ ਉਮਰ ਕਿੰਨੀ? 25 ਸਾਲ ਹੁੰਦੀ ਹੈ। ਇਹ ਕਨਫਿਊਜ਼ਨ ਹੋ ਜਾਂਦਾ ਹੈ, ਹਮੇਸ਼ਾ ਆਉਂਦਾ ਹੈ ਕੁਐਸਚਨ। ਰਾਜ ਸਭਾ ਦੇ ਮੈਂਬਰ ਬਣਨ ਲਈ 30 ਸਾਲ ਹੋਣੀ ਚਾਹੀਦੀ ਤੇ ਲੋਕ ਸਭਾ ਲਈ ਮੈਂਬਰ ਬਣਨ ਲਈ 25 ਸਾਲ ਉਮਰ ਹੋਣੀ ਚਾਹੀਦੀ। ਇਹ ਕਨਫਿਊਜ਼ਨ ਹੋ ਜਾਂਦੀ ਬੱਚਿਆਂ ਨੂੰ ਹਮੇਸ਼ਾ ਹੀ। ਇਹ ਤੁਸੀਂ ਕਰ ਲਓ, ਦਿਮਾਗ 'ਚ ਰੱਖ ਲਓ, ਠੀਕ ਹੈ। ਭਾਰਤ ਦੀ ਸੰਸਦ ਵਿੱਚ ਕੌਣ-ਕੌਣ ਹੁੰਦੇ ਹਨ? ਲੋਕ ਸਭਾ, ਰਾਜ ਸਭਾ ਤੇ ਰਾਸ਼ਟਰਪਤੀ, ਤਿੰਨੇ ਹੀ ਹੁੰਦੇ ਆ, ਠੀਕ ਹੈ। ਨਿਮਨਲਿਖਤ ਵਿੱਚੋਂ ਕਿਸ ਸ਼ਬਦ ਦਾ ਭਾਰਤ ਦੇ ਸੰਵਿਧਾਨ ਵਿੱਚ ਕੋਈ ਜ਼ਿਕਰ ਨਹੀਂ ਹੈ? ਬਜਟ ਦਾ, ਠੀਕ ਹੈ। ਬਜਟ ਦਾ ਕੋਈ ਜ਼ਿਕਰ ਨਹੀਂ। ਕਈ ਵਾਰ ਇੱਦਾਂ ਦੇ ਕੁਐਸਚਨ ਪੁੱਛ ਲਏ ਜਾਂਦੇ ਆ। ਭਾਰਤ ਵਿੱਚ ਪ੍ਰਸ਼ਾਸਨ ਦੀ ਬੁਨਿਆਦੀ ਖੇਤਰੀ ਇਕਾਈ ਨਿਮਨਲਿਖਤ ਵਿੱਚੋਂ ਕਿਹੜੀ ਹੈ? ਇਹ ਹੈ ਜ਼ਿਲ੍ਹਾ, ਠੀਕ ਹੈ, ਜ਼ਿਲ੍ਹਾ ਹੈਗੀ ਆ। ਨੈਕਸਟ ਹੈ, ਆਮ ਤੌਰ ਤੇ ਕਹਿੰਦੇ ਚੋਣ ਆਯੋਗ ਦੇ ਨਿਯਮ ਅਨੁਸਾਰ ਕਹਿੰਦੇ ਪੋਲਿੰਗ ਬੂਥ ਜਿਹੜਾ ਮਤਦਾਤਾ ਦੇ ਘਰ ਤੋਂ ਕਿੰਨੀ ਦੂਰ ਤੇ ਹੋ ਸਕਦਾ ਹੈ? 2 ਕਿਲੋਮੀਟਰ ਹੋਣਾ ਚਾਹੀਦਾ ਪੋਲਿੰਗ ਬੂਥ, ਠੀਕ ਹੈ। ਅੱਗੇ ਇੱਕ ਕਹਿੰਦੇ EVM machine ਵਿੱਚ ਜ਼ਿਆਦਾ ਤੋਂ ਜ਼ਿਆਦਾ ਕਿੰਨੀਆਂ ਵੋਟਾਂ ਪੈ ਸਕਦੀਆਂ ਹਨ? 3840।
1500 ਦੀ ਹੀ ਲਿਸਟ ਪਰ ਬਣਾਈ ਜਾਂਦੀ ਹੈ। ਲਿਸਟ 1500 ਦੀ ਬਣਾਈ ਜਾਂਦੀ ਹੈ ਤੇ ਵੋਟਾਂ ਕਿੰਨੀਆਂ ਪੈ ਸਕਦੀਆਂ? 3840 ਵੋਟਾਂ ਪੈ ਸਕਦੀਆਂ। ਕੇਂਦਰ ਸਰਕਾਰ ਦਾ ਸੰਵਿਧਾਨਿਕ ਪ੍ਰਧਾਨ ਕੌਣ ਹੁੰਦਾ ਹੈ? ਰਾਸ਼ਟਰਪਤੀ ਹੁੰਦਾ ਹੈ। ਭਾਰਤੀ ਸੰਵਿਧਾਨ ਵਿੱਚ ਕਿੰਨੇ ਭਾਗਾਂ ਵਿੱਚ ਵੰਡਿਆ ਹੋਇਆ? ਭਾਰਤੀ ਸੰਵਿਧਾਨ 22 ਭਾਗਾਂ ਵਿੱਚ ਵੰਡਿਆ ਹੋਇਆ ਹੈ। ਵਰਤਮਾਨ ਸਮੇਂ ਵਿੱਚ ਭਾਰਤੀ ਨਾਗਰਿਕਾਂ ਨੂੰ ਕਿੰਨੇ ਮੌਲਿਕ ਅਧਿਕਾਰ ਪ੍ਰਾਪਤ ਹਨ? 6 ਮੌਲਿਕ ਅਧਿਕਾਰ ਪ੍ਰਾਪਤ ਹਨ। ਭਾਰਤ ਦਾ ਸੰਸਦੀ ਪ੍ਰਜਾਤੰਤਰ ਕਿਸ ਦੇਸ਼ ਤੋਂ ਪ੍ਰਭਾਵਿਤ ਹੈ? ਬ੍ਰਿਟੇਨ ਤੋਂ ਪ੍ਰਭਾਵਿਤ ਹੈ ਇਹ, ਠੀਕ ਹੈ। ਪੰਚਾਇਤੀ ਚੋਣ ਕਰਨ ਲਈ ਫੈਸਲੇ ਕੌਣ ਲੈਂਦਾ ਹੈ? ਰਾਜ ਸਰਕਾਰ ਫੈਸਲੇ ਲੈਂਦੀ ਹੈ। ਭਾਰਤ ਵਿੱਚ ਕਿਹੜੇ ਰਾਸ਼ਟਰਪਤੀ ਦੀ ਚੋਣ ਆਮ ਸਹਿਮਤੀ ਨਾਲ ਹੋਈ? ਇਹ ਹੋਈ ਨੀਲਮ ਸੰਜੀਵਾ ਰੈਡੀ ਦੀ ਚੋਣ ਜਿਹੜੀ ਆ ਆਮ ਚੋਣ ਸਹਿਮਤੀ ਨਾਲ ਹੋਈ, ਠੀਕ ਹੈ। ਅੱਗੇ ਹੈ, ਭਾਰਤ ਦੇ ਸੰਵਿਧਾਨ ਵਿੱਚ 22 ਭਾਸ਼ਾਵਾਂ ਨੂੰ ਕਹਿੰਦੇ ਰਾਜ ਭਾਸ਼ਾ ਦਾ ਦਰਜਾ ਪ੍ਰਦਾਨ ਕੀਤਾ ਗਿਆ। ਇਹ ਨੋਟ ਕਰ ਲਿਓ, 22 ਭਾਸ਼ਾਵਾਂ ਨੂੰ ਦਰਜਾ ਦਿੱਤਾ ਗਿਆ ਹੈ। ਕਹਿੰਦੇ ਰਾਸ਼ਟਰਪਤੀ ਦੀ ਮੌਤ ਤੋਂ ਬਾਅਦ ਉਪ ਰਾਸ਼ਟਰਪਤੀ ਰਾਸ਼ਟਰਪਤੀ ਦਾ ਪਦ ਕਦੋਂ ਤੱਕ ਸੰਭਾਲ ਸਕਦਾ ਹੈ? ਇਹ ਨੋਟ ਕਰ ਲਓ ਜ਼ਰੂਰ। ਇਹ 6 ਮਹੀਨੇ ਤੱਕ ਸੰਭਾਲ ਸਕਦਾ ਹੈ, ਠੀਕ ਹੈ। ਇਹ ਸਾਰੇ ਕੁਐਸਚਨ ਨਾ ਲਗਭਗ ਆ ਹੀ ਜਾਂਦੇ ਆ, ਕਹਿ ਨਹੀਂ ਸਕਦੇ ਕਿਹੜਾ ਪਾਉਣਾ ਇਹਨਾਂ ਨੇ ਕਿਹੜਾ ਨਹੀਂ, ਬਟ ਇਹ ਸਾਰੇ ਇਦਾਂ ਦੇ ਆਉਂਦੇ ਹੁੰਦੇ ਆ, ਠੀਕ ਹੈ। ਭਾਸ਼ਾ ਦੇ ਆਧਾਰ ਤੇ ਸਭ ਤੋਂ ਪਹਿਲਾਂ ਕਿਸ ਰਾਜ ਦਾ ਗਠਨ ਕੀਤਾ ਗਿਆ? ਭਾਸ਼ਾ ਦੇ ਆਧਾਰ ਤੇ ਆਂਧਰਾ ਪ੍ਰਦੇਸ਼ ਦਾ ਸਭ ਤੋਂ ਪਹਿਲਾਂ ਗਠਨ ਕੀਤਾ ਗਿਆ। ਸਿੱਖਿਆ ਨੂੰ ਕਿਸ ਸੂਚੀ ਦੇ ਅੰਤਰਗਤ ਰੱਖਿਆ ਗਿਆ ਹੈ? ਜਿਹੜੀ ਸਿੱਖਿਆ ਉਹ ਸਮਵਰਤੀ ਸੂਚੀ ਦੇ ਅੰਤਰਗਤ ਰੱਖਿਆ ਗਿਆ ਹੈ। ਸੰਸਦ ਦੇ ਹਰੇਕ ਸਦਨ ਦੀ ਬੈਠਕ ਵਿੱਚ ਪਹਿਲਾ ਵਿਸ਼ਾ ਕਿਹੜਾ ਹੁੰਦਾ ਹੈ? ਪਹਿਲਾ ਵਿਸ਼ਾ ਪ੍ਰਸ਼ਨ ਕਾਲ ਹੁੰਦਾ ਹੈ, ਠੀਕ ਹੈ। ਪ੍ਰਸ਼ਨ ਪੁੱਛਦੇ ਨੇ ਇੱਕ ਦੂਏ ਨੂੰ। ਅੱਗੇ ਹੈ, ਸੰਸਦ ਦੇ ਕਿਹੜੇ ਤਿੰਨ ਅੰਗ ਹਨ? ਇਹ ਹੈਗਾ ਰਾਸ਼ਟਰਪਤੀ, ਲੋਕ ਸਭਾ ਤੇ ਰਾਜ ਸਭਾ। ਇਹ ਵੀ ਕੁਐਸਚਨ ਪੱਕਾ ਹੀ ਆਉਂਦਾ ਹੈ ਤੁਹਾਨੂੰ, ਇਹੀ ਨਹੀਂ ਪਤਾ ਹੁੰਦਾ ਤੁਹਾਨੂੰ ਅੰਗ ਕਿਹੜੇ ਆ। ਰਾਜ ਸਭਾ ਦੇ ਮੈਂਬਰ ਕਿੰਨੇ ਸਾਲ ਲਈ ਚੁਣੇ ਜਾਂਦੇ ਹਨ? ਇਹ 6 ਸਾਲ ਲਈ ਚੁਣੇ ਜਾਂਦੇ ਹਨ। ਭਾਰਤ ਦੇ ਸੰਵਿਧਾਨ ਵਿੱਚ ਖੇਤੀ ਨੂੰ ਕਿਸ ਸੂਚੀ ਵਿੱਚ ਰੱਖਿਆ ਗਿਆ ਹੈ? ਰਾਜ ਸੂਚੀ ਵਿੱਚ, ਠੀਕ ਹੈ। ਇੱਦਾਂ ਦੇ ਕੁਐਸਚਨ ਕਰ ਲਓ। ਰਾਜਪਾਲ ਬਣਨ ਲਈ ਘੱਟੋ ਤੋਂ ਘੱਟ ਉਮਰ ਸੀਮਾ ਕਿੰਨੀ ਹੈ? 35 ਸਾਲ। ਭਾਰਤ ਦੇ ਪਹਿਲੇ ਕਾਨੂੰਨ ਅਤੇ ਨਿਆਂ ਦੇ ਮੰਤਰੀ ਕੌਣ ਸਨ? ਭੀਮ ਰਾਵ ਅੰਬੇਦਕਰ, ਠੀਕ ਹੈ। ਭੀਮ ਰਾਵ ਅੰਬੇਦਕਰ ਸੀਗੇ ਕਾਨੂੰਨ ਤੇ ਨਿਆਂ ਦੇ ਮੰਤਰੀ। ਭਾਰਤੀ ਜਨਤਾ ਪਾਰਟੀ ਦੀ ਸਥਾਪਨਾ ਕਦੋਂ ਹੋਈ? 6 ਅਪ੍ਰੈਲ 1980 ਈਸਵੀ ਨੂੰ ਹੋਈ ਸੀ, ਠੀਕ ਹੈ। ਜਿਹੜਾ ਨਮਕ ਸੱਤਿਆਗ੍ਰਹਿ ਦੇ ਦੌਰਾਨ ਨਿਮਨਲਿਖਤ ਵਿੱਚੋਂ ਗਾਂਧੀ ਜੀ ਨਾਲ ਜੁੜਿਆ ਸੀ? ਸਰੋਜਨੀ ਨਾਇਡੂ ਜੁੜੀ ਸੀਗੀ, ਠੀਕ ਹੈ।
ਇਹ ਯਾਦ ਰੱਖ ਲਿਓ। ਨੈਕਸਟ ਹੈ, ਦੇਖੋ, ਮੈਂ ਤੁਹਾਡਾ ਫਾਇਦਾ ਹੀ ਸੋਚਦੀ। ਭਾਰਤ ਦੀ ਸੁਤੰਤਰਤਾ ਦੇ ਸਮੇਂ ਗਵਰਨਰ ਜਨਰਲ ਕੌਣ ਸੀ? ਇਹ ਸੀ ਲਾਰਡ ਮਾਊਂਟਬੇਟਨ, ਠੀਕ ਹੈ। ਆਮ ਆਦਮੀ ਪਾਰਟੀ ਦੀ ਸਥਾਪਨਾ ਕਦੋਂ ਹੋਈ ਸੀ? ਇਹ ਹੋਈ ਸੀ 26 ਨਵੰਬਰ 2012 ਨੂੰ, ਠੀਕ ਹੈ। ਦੇਖ ਲਓ, 2012 ਨੂੰ ਹੋਈ, 2022 ਤੱਕ ਇਹਨਾਂ ਨੇ ਆਪਣਾ ਬਹੁਤ ਆਪਣਾ ਨਾਮ ਜਿਹੜਾ ਕਮਾ ਲਿਆ, ਠੀਕ ਹੈ। ਤੇ ਦੇਖ ਲਓ ਕਿ ਬੜੀ ਮਾਤਰਾ 'ਚ ਇਹਨਾਂ ਇਲੈਕਸ਼ਨ ਜਿੱਤ ਕੇ ਆਪਣੀ ਪਾਰਟੀ ਦਾ ਮਜ਼ਬੂਤ ਕਰ ਲਈ ਇਹਨਾਂ ਨੇ। ਅਖਿਲ ਭਾਰਤੀ ਟ੍ਰੇਡ ਯੂਨੀਅਨ ਕਾਂਗਰਸ ਦੇ ਪਹਿਲੇ ਨਿਰਦੇਸ਼ਕ ਕੌਣ ਸਨ? ਲਾਲਾ ਲਾਜਪਤ ਰਾਏ। ਕੌਣ ਸੀ? ਲਾਲਾ ਲਾਜਪਤ ਰਾਏ। ਭਾਰਤੀ ਰਾਸ਼ਟਰੀ ਕਾਂਗਰਸ ਦਾ ਪਹਿਲਾ ਨਿਰਦੇਸ਼ਕ ਕੌਣ ਸੀ? WC Banerjee. ਇਹਨਾਂ ਵਿੱਚੋਂ ਕਿਸ ਘਟਨਾ ਨੂੰ ਰਾਸ਼ਟਰਵਾਦ ਦੀ ਅਵਧਾਰਨਾ ਦਾ ਜਨਕ ਮੰਨਿਆ ਜਾਂਦਾ ਹੈ? ਪੁਨਰਜਾਗਰਣ ਨੂੰ, ਠੀਕ ਹੈ। ਭਾਰਤ ਦੇ ਪਹਿਲੇ ਉਪ ਪ੍ਰਧਾਨ ਮੰਤਰੀ ਕੌਣ ਸਨ? ਸਰਦਾਰ ਵੱਲਭ ਭਾਈ ਪਟੇਲ ਸਨ। ਸੰਵਿਧਾਨ ਸਭਾ ਦੀ ਪਹਿਲੀ ਬੈਠਕ ਕਦੋਂ ਹੋਈ? 9 ਦਸੰਬਰ 1946 ਨੂੰ ਹੋਈ, ਠੀਕ ਹੈ। ਸੰਵਿਧਾਨ ਦੇ ਕਿਸ ਅਨੁਛੇਦ ਵਿੱਚ ਸੰਵਿਧਾਨ ਸੰਸ਼ੋਧਨ ਦੀ ਪ੍ਰਕਿਰਿਆ ਦਿੱਤੀ ਗਈ ਹੈ? ਇਹ ਅਨੁਛੇਦ 368 ਵਿੱਚ ਦਿੱਤੀ ਗਈ ਹੈ ਸੰਵਿਧਾਨ ਸੰਸ਼ੋਧਨ ਦੀ ਜਿਹੜੀ ਆ, ਠੀਕ ਹੈ। ਕੁਛ ਇੱਕ ਤੁਸੀਂ ਨਾ ਵੀ ਕਰੋ, ਤੁਹਾਡੇ ਦਿਮਾਗ ਦੇ ਹਿਸਾਬ ਨਾਲ ਸੁਣ ਲਓ ਸਾਰੇ। ਡਾਕਟਰ ਭੀਮ ਰਾਓ ਅੰਬੇਦਕਰ ਨੂੰ ਕਿਸ ਮੌਲਿਕ ਅਧਿਕਾਰ ਨੂੰ ਭਾਰਤੀ ਸੰਵਿਧਾਨ ਦਾ ਦਿਲ ਤੇ ਆਤਮਾ ਕਿਹਾ ਹੈ? ਜਿਹੜਾ ਸੀਗਾ ਨਾ ਸੰਵਿਧਾਨਿਕ ਉਪਚਾਰਾਂ ਦਾ ਅਧਿਕਾਰ, ਇਹਨੂੰ ਦਿਲ ਤੇ ਆਤਮਾ ਦਾ ਅਧਿਕਾਰ ਕਿਹਾ ਜਾਂਦਾ ਹੈ। ਡਾਕਟਰ ਅੰਬੇਦਕਰ ਨੇ ਇਹਨੂੰ ਕਿਹਾ ਸੀਗਾ, ਠੀਕ ਹੈ। ਅੱਗੇ, ਭਾਰਤੀ ਜਿਹੜਾ ਸੰਵਿਧਾਨ ਵਿੱਚ ਕਿਸ ਸੰਸ਼ੋਧਨ ਦੁਆਰਾ ਨਾਗਰਿਕ ਦੇ ਮੌਲਿਕ ਅਧਿਕਾਰਾਂ ਨੂੰ ਸ਼ਾਮਲ ਕੀਤਾ ਗਿਆ ਆ? ਇਹ 42ਵੇਂ ਸੰਸ਼ੋਧਨ ਦੁਆਰਾ, ਠੀਕ ਹੈ, ਸ਼ਾਮਲ ਕੀਤਾ ਗਿਆ ਆ। ਨੈਕਸਟ ਹੈ, ਕੱਲ੍ਹ ਮੇਰੇ ਤੋਂ ਵੀਡੀਓ ਨਹੀਂ ਪਾ ਹੋਈ ਕੋਈ, ਸੌਰੀ। ਮੈਂ ਜ਼ਿਆਦਾ ਤੋਂ ਜ਼ਿਆਦਾ ਮਿਹਨਤ ਕਰਾਉਣਾ ਚਾਹੁੰਦੀ ਤੁਹਾਨੂੰ। ਸੰਵਿਧਾਨ ਸਭਾ ਦੇ ਮੈਂਬਰਾਂ ਨੂੰ ਕਿਸਨੇ ਪ੍ਰਤੱਖ ਰੂਪ ਵਿੱਚ ਚੁਣਿਆ? ਰਾਜਾਂ ਦੀ ਵਿਧਾਨ ਸਭਾਵਾਂ ਨੇ, ਠੀਕ ਹੈ। ਅੱਗੇ ਭਾਰਤੀ ਰਹਿਣ ਦਿਓ, ਅੱਗੇ ਕਰ ਲਓ। ਪੰਚਾਇਤੀ ਰਾਜ ਅਧਿਨਿਯਮ 1992 ਦੁਆਰਾ ਸੰਵਿਧਾਨ ਵਿੱਚੋਂ ਕਿਹੜੀ ਅਨੁਸੂਚੀ ਜੋੜੀ ਗਈ ਹੈ? 11ਵੀਂ ਅਨੁਸੂਚੀ ਜੋੜੀ ਗਈ ਆ। ਇਹ ਰਹਿਣ ਦਿਓ। ਸੰਵਿਧਾਨ ਸਭਾ ਦੇ ਸਥਾਈ ਮੈਂਬਰ ਕੌਣ ਸਨ? ਡਾਕਟਰ ਰਜਿੰਦਰ ਪ੍ਰਸਾਦ, ਤੁਹਾਨੂੰ ਪਤਾ ਹੀ ਹੋਣਾ ਨਾ। ਭਾਰਤ ਦੇ ਸੰਵਿਧਾਨ ਵਿੱਚ ਪਹਿਲਾ ਸੰਸ਼ੋਧਨ ਕਦੋਂ ਕੀਤਾ ਗਿਆ? 1951 'ਚ ਪਹਿਲਾ ਸੰਸ਼ੋਧਨ ਕੀਤਾ ਗਿਆ ਸੀਗਾ, ਠੀਕ ਹੈ। ਕਿਹੜੇ ਸਾਲ ਵਿੱਚ ਗੋਆ ਸਹਿਤ ਬਾਕੀ ਪੁਰਤਗਾਲੀ ਜਿਹੜੇ ਸੀਗੇ, ਪੁਰਤਗਾਲੀ ਬਸਤੀਆਂ ਨੂੰ ਭਾਰਤੀ ਸੰਘ ਦਾ ਰਾਜ ਖੇਤਰ ਬਣਾਇਆ ਗਿਆ ਸੀ? 1962 ਦੇ ਵਿੱਚ, ਠੀਕ ਹੈ। ਚਲੋ, ਇਹ ਰਹਿਣ ਦਿਓ। ਉਪ ਰਾਸ਼ਟਰਪਤੀ ਦੀ ਚੋਣ ਕੌਣ ਕਰਦਾ ਹੈ?
ਇਹ ਵੀ ਆ ਜਾਂਦਾ ਹੁੰਦਾ, ਇਹ ਕਿਸੇ ਨੂੰ ਪਤਾ ਹੀ ਨਹੀਂ ਹੁੰਦਾ। ਜਿਹੜੀ ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਮੈਂਬਰ, ਠੀਕ ਹੈ, ਲੋਕ ਸਭਾ ਤੇ ਰਾਜ ਸਭਾ ਦੇ ਸਾਰੇ ਮੈਂਬਰ ਜਿਹੜੇ ਉਪ ਰਾਸ਼ਟਰਪਤੀ ਦੀ ਚੋਣ ਕਰਦੇ ਆ, ਠੀਕ ਹੈ। ਇੱਕ ਸਾਲ ਵਿੱਚ ਘੱਟ ਤੋਂ ਘੱਟ ਕਿੰਨੀ ਵਾਰੀ ਸੰਸਦ ਦੀ ਬੈਠਕ ਹੋਣਾ ਜ਼ਰੂਰੀ ਹੈ? ਦੋ ਵਾਰੀ। ਇੱਕ ਸਾਲ ਵਿੱਚ ਘੱਟੋ ਘੱਟ ਜਿਹੜੀ ਦੋ ਵਾਰੀ ਹੁੰਦੀ ਹੈ ਨਾ, ਹੋਣੀ ਵੀ ਜ਼ਰੂਰੀ ਹੈ, ਠੀਕ ਹੈ। ਨੈਕਸਟ ਹੈ, ਭਾਰਤ ਦੇ ਪ੍ਰਧਾਨ ਮੰਤਰੀ ਬਣਨ ਲਈ ਘੱਟੋ ਘੱਟ ਉਮਰ ਜ਼ਰੂਰਤ ਹੁੰਦੀ 25 ਸਾਲ। ਇਹ ਵੀ ਕੁਐਸਚਨ ਯਾਦ ਰੱਖਣਾ, ਜਿਹੜਾ ਪ੍ਰਧਾਨ ਮੰਤਰੀ 25 ਸਾਲ ਉਹਦੀ ਉਮਰ ਹੋਣੀ ਚਾਹੀਦੀ ਹੈ, ਠੀਕ ਹੈ। ਨਿਮਨਲਿਖਤ ਵਿੱਚੋਂ ਕਿਹੜੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਕੀਤੀ ਨਹੀਂ ਕੀਤੀ ਜਾਂਦੀ? ਇਹ ਲੋਕ ਸਭਾ ਦੇ ਸਪੀਕਰ ਦੀ ਚੋਣ ਰਾਸ਼ਟਰਪਤੀ ਨਹੀਂ ਕਰਦਾ, ਠੀਕ ਹੈ। Okay, next video.